ਲਓ ਵੀ ਮਿੱਤਰੋ, ਜਿਹੜਾ ਤੁਸੀਂ ਇਹ ਘਰ ਦੇਖ ਰਹੇ ਹੋ, ਪੰਜਾਬ ਦੇ ਸੁਪਰਸਟਾਰ satinder sartaaj ਦਾ ਘਰ ਹੈ। ਇਹਨਾਂ ਹੀ ਗਲੀਆਂ ਦੇ ਵਿੱਚ ਖੇਡਦਾ ਖੇਡਦਾ ਸੁਪਰਸਟਾਰ ਬਣ ਗਿਆ satinder sartaaj। ਅਤੇ ਅੱਜ ਤੁਹਾਨੂੰ satinder sartaaj ਬਾਈ ਦਾ ਪਿੰਡ ਦਿਖਾਉਂਦੇ ਆ, ਉਹਨਾਂ ਦਾ ਪੁਰਾਣਾ ਘਰ ਦਿਖਾਉਂਦੇ ਆ ਅਤੇ ਹੁਣ ਕੁਝ ਸਮਾਂ ਪਹਿਲਾਂ ਜਿਹੜਾ ਘਰ ਉਹਨਾਂ ਨੇ ਛੱਡਿਆ ਹੈ ਪਿੰਡ ਵਾਲਾ, ਉਹ ਘਰ ਵੀ ਤੁਹਾਨੂੰ ਦਿਖਾਉਂਦੇ ਆ ਅਤੇ ਉਹਨਾਂ ਦੇ ਜਿਹੜੇ ਦੋਸਤ ਨੇ ਉਹਨਾਂ ਨਾਲ ਮਿਲਾਉਂਦੇ ਆ, ਪਰਿਵਾਰ ਦੇ ਮੈਂਬਰਾਂ ਦੇ ਨਾਲ ਵੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਪਿੰਡ ਦੀਆਂ ਗਲੀਆਂ ਦੇ ਵਿੱਚ ਘੁੰਮਦੇ ਹੋਏ ਪੂਰੀ ਗੱਲਬਾਤ ਕਰਦੇ ਆ ਬਾਈ ਦੇ ਨੇੜਲੇ ਬੰਦਿਆਂ ਦੇ ਨਾਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਜੁੜੇ ਹੋ jatt babe television ਦੇ ਨਾਲ। ਬਾਈ ਜੀ, ਬਜਰਾਵਰ ਪਿੰਡ ਦੇ ਵਿੱਚ ਖੜੇ ਆ, satinder sartaaj ਦਾ ਪਿੰਡ ਆ। ਜਿਹੜਾ ਪਿੱਛੇ ਘਰ ਦੇਖ ਰਹੇ ਹੋ ਤੁਸੀਂ, sartaaj ਬਾਈ ਦਾ ਘਰ ਆ ਇਹ। ਇਹ ਵੀ ਤੁਸੀਂ ਐਂ ਲਾ ਲਓ ਕਿ ਇੱਕ ਜਿਹੜਾ ਘਰ ਹੈ ਇੱਥੇ ਜਿੰਦਾ ਲੱਗਿਆ ਪਿਆ। ਦੇਖਣ ਆਏ ਸੀ ਕਿ ਆਖਰ sartaaj ਬਾਈ ਦਾ ਘਰ ਕਿਹੜਾ ਤੇ ਇੱਥੇ ਕੋਈ ਰਹਿੰਦਾ ਜਾਂ ਨਾ। ਜਿੰਦਾ ਦੇਖ ਰਹੇ ਹੋ ਤੁਸੀਂ, ਜਿੰਦਾ ਲੱਗਿਆ ਹੋਇਆ। ਤੇ ਆਹ ਦੇਖੋ ਤੁਸੀਂ, ਅਗਰ ਆਪਾਂ ਗੱਲ ਕਰਦੇ, ਕਿਉਂਕਿ ਜਦੋਂ ਘਰ ਬੰਦ ਹੋ ਜਾਂਦੇ ਨੇ ਤਾਂ ਹਾਲਾਤ ਫਿਰ ਇਹੋ ਜਿਹੇ ਬਣ ਜਾਂਦੇ ਨੇ, ਠੀਕ ਆ। ਤੇ ਕਹਿੰਦੇ ਨੇ ਕਿ ਉਰੋਂ ਇੱਥੇ ਚਲੇ ਗਏ, ਪਹਿਲਾਂ ਉਰੇ ਰਹਿੰਦੇ ਸੀ ਉਹਨਾਂ ਦੇ ਫਾਦਰ ਸਾਹਿਬ ਤੇ ਉਹਨਾਂ ਦੇ ਮਾਤਾ ਜੀ sartaaj ਬਾਈ ਦੇ। ਕਹਿੰਦੇ ਉਹ ਵੀ ਹੁਣ ਮੋਹਾਲੀ ਜਾਂ ਚੰਡੀਗੜ੍ਹ ਸ਼ਿਫਟ ਹੋ ਗਏ ਕਿਤੇ। ਹੁਣ ਉਹ ਕਿਤੇ ਕਤਾਈ ਆਉਂਦੇ ਨੇ ਸਫਾਈ ਵਗੈਰਾ ਕਰਨ। ਪਿੱਛੇ ਜੇ ਪਿੰਡ ਦੇ ਵਿੱਚ ਖਾੜਾ ਵੀ, ਕਹਿੰਦੇ ਨੇ ਕਿ ਖਾੜਾ ਵੀ ਲੱਗਿਆ ਸੀ ਪਿੰਡ ਦੇ ਵਿੱਚ। ਉਰੇ ਆਪਾਂ ਨਾ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਥੋੜ੍ਹੀ ਜੀ, ਪੁੱਛਦੇ ਹਾਂ ਕਿ ਆਖਰ sartaaj ਬਾਈ ਇੱਥੇ ਗੇੜਾ ਮਾਰਦੇ ਨੇ ਜਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਦੇ ਵਿੱਚ ਉਹਨਾਂ ਨੂੰ ਲੈ ਕੇ, ਹੈ ਨਾ। ਤਾਂ ਆਪਾਂ ਗੱਲਬਾਤ ਕਰਦੇ ਹਾਂ ਕਿਸੇ ਨਾਲ। ਧੰਨਵਾਦ। ਤਾਂ ਬਾਈ ਆਪਾਂ sartaaj ਬਾਈ ਹੋਰਾਂ ਦੇ ਘਰ ਦੇ ਬਾਹਰ ਖੜੇ ਆ। sartaaj ਬਾਈ ਦਾ ਭਾਈ ਹੈ ਆਪਣੇ ਨਾਲ, ਚਾਚੇ ਤਾਇਆਂ ਚੋਂ ਕਹਿ ਲਓ, ਤੇ ਨਾਲ ਇਹ ਜਿਹੜੇ ਇੱਧਰ ਵੀਰ ਖੜੇ ਨੇ, ਇਹ ਵੈਸੇ ਤਾਂ ਮਾਸਟਰ ਜੀ ਨੇ, ਪਰ ਜਿਹੜੇ sartaaj ਬਾਈ ਹੋਰਾਂ ਦੇ ਭਰਾ ਸੀ ਉਹਨਾਂ ਦੇ ਨਾਲ ਪੜ੍ਹੇ ਹੋਏ ਨੇ। ਤੇ satinder sartaaj ਆ ਬਾਈ ਜਿਹੜਾ, ਉਹ ਇਹਨਾਂ ਤੋਂ ਪਿੱਛੇ ਸੀ। ਕੀ ਨਾਮ ਆ ਤੇ ਰਿਸ਼ਤਾ ਕੀ ਆ, ਇਹ ਦੱਸ ਦਿਓ ਮਾੜਾ ਜਿਹਾ ਬਾਈ ਤੁਸੀਂ ਬਾਈ ਨਾਲ।
ਸਾਡਾ ਜੀ ਰਿਸ਼ਤਾ ਭਰਾ ਦਾ।
ਅੱਛਾ ਬਾਈ।
ਹਾਂਜੀ।
ਉਹ ਚਾਚੇ ਤਾਇਆਂ ਚੋਂ ਤੁਸੀਂ?
ਹਾਂਜੀ।
ਠੀਕ ਆ ਬਾਈ। ਤੇ ਤੁਸੀਂ ਭਾਜੀ?
ਮੈਂ ਰਾਮਪਾਲ ਪਠਾਨੀਆ ਜੀ, ਟੀਚਰ। ਮੈਂ ਮੇਰੇ ਨਾਲ ਪੜ੍ਹੇ ਆ ਜੀ, ਕੁਲਤਾਰ ਬ੍ਰਦਰ ਬੜੇ ਉਹਦੇ ਪੜ੍ਹੇ ਆ, ਤੇ ਸਤਿੰਦਰਪਾਲ ਤਕਰੀਬਨ ਨਾਲ ਸਾਡੇ ਨਾਲ ਇੱਕ ਸਾਲ ਪਿੱਛੇ ਸੀਗਾ।
ਅੱਛਾ।
ਹਾਂ, ਤਕਰੀਬਨ ਅਸੀਂ ਯੂਨੀਵਰਸਿਟੀ ਤੱਕ ਰਹੇ ਆ, ਯੂਨੀਵਰਸਿਟੀ ਤੋਂ ਨਹੀਂ, ਕਾਲਜ ਤੱਕ ਤਾਂ ਰਹੇ, ਯੂਨੀਵਰਸਿਟੀ ਵੱਲ ਵੀ ਚਲੇ ਗਿਆ ਸੀ। ਕੁਲਤਾਰ ਹੁਣੀ ਯੂਨੀਵਰਸਿਟੀ ਚਲ ਗਿਆ ਸੀ ਵੀਰੇ।
ਅੱਛਾ ਬਾਈ। ਅੱਛਾ ਬਾਈ।
ਤੇ ਗੌਰਮੈਂਟ ਕਾਲਜ ਹੁਸ਼ਿਆਰਪੁਰ ਅਸੀਂ ਤਕਰੀਬਨ ਗ੍ਰੈਜੂਏਸ਼ਨ ਤੱਕ ਰਹੇ ਇਕੱਠੇ।
ਇਕੱਠੇ ਰਹੇ।
ਹਾਂ, ਪਹਿਲੀ ਤੋਂ ਲੈ ਕੇ ਅਸੀਂ ਬਸ ਇੱਕ ਸਾਲ ਉਹ ਪਿੱਛੇ ਸੀ ਤਾਂ ਅਸੀਂ ਅੱਗੇ ਸੀਗੇ, ਤੇ ਮੇਲ ਜੋਲ ਹੁੰਦਾ ਸੀ, ਇਕੱਠਿਆਂ ਨੇ ਪੜ੍ਹਨਾ।
ਅੱਛਾ ਜੀ।
ਕੁਲਤਾਰ ਤਾਂ ਸਾਡੇ, ਅਸੀਂ ਇਹਨਾਂ ਦਾ ਰੂਮ ਹੁੰਦਾ ਸੀ ਚੁਬਾਰਾ ਉੱਪਰ ਇੱਕ, ਤੇ ਅਸੀਂ ਵਿੱਕੀ ਕਹੀਦਾ ਇਹਨੂੰ ਸਤਿੰਦਰਪਾਲ ਨੂੰ, ਤੇ ਅਸੀਂ ਇਕੱਠੇ ਪੜ੍ਹੇ ਆ।
ਸਤਿੰਦਰਪਾਲ।
sartaaj, satinder sartaaj.
Satinder
satinder sartaaj ਦਾ ਨਾਂ ਅਗਰ ਆਪਾਂ ਗੱਲ ਕਰੀਏ ਪਿੰਡ ਦਾ ਵਿੱਕੀ ਹੈ।
ਪਿੰਡ ਦਾ ਵਿੱਕੀ ਆ, ਫਿਰ ਕਿਉਂਕਿ ਹੁਣ ਇਸ ਵੇਲੇ ਥੋੜ੍ਹਾ ਫਰਕ ਪਿਆ।
ਹੁਣ ਬਦਲ ਗਿਆ ਨਾਮ, ਵਿੱਕੀ ਕਹਿੰਦੇ ਤੇ ਛੋਟੇ ਹੁੰਦੇ ਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੀ ਉਮਰ ਬਾਈ ਉਹਨਾਂ ਨਾਲੋਂ ਛੋਟੀ ਆ ਜਾਂ ਉਹ ਛੋਟੇ ਨੇ?
ਨਹੀਂ, ਮੇਰੀ ਛੋਟੀ ਆ, ਉਹ ਵੱਡੇ ਆ ਮੇਰੇ ਤੋਂ। ਦੋ ਤਿੰਨ ਤਿੰਨ ਕੁ ਸਾਲ ਦਾ ਫਰਕ ਆ।
ਕਿੰਨੇ ਕੁ ਸਾਲ ਦਾ ਫਰਕ ਆ? 3 ਕੁ ਸਾਲ ਦਾ ਫਰਕ ਆ।
ਹਾਂਜੀ।
ਬਾਈ ਛੋਟੇ ਹੁੰਦੇ ਇਕੱਠੇ ਖੇਡਦੇ ਰਹੇ ਹੋ?
ਬਹੁਤ ਜ਼ਿਆਦਾ।
ਉਰੇ ਪਿੰਡ ਦੇ ਵਿੱਚ ਪਿੰਡ ਦੀਆਂ ਗਲੀਆਂ ਦੀਆਂ ਯਾਦਾਂ ਬਹੁਤ ਹੋਣੀਆਂ ਬਾਈ ਤੁਹਾਡੇ ਕੋਲ।
ਬਹੁਤ ਪਤੰਗ ਬਹੁਤ ਚੜਾਇਆ ਸੀ। ਸਭ ਤੋਂ ਵੱਡੀ ਗੱਲ ਪਤੰਗ ਆਪ ਬਣਾਉਣੇ, ਆਪ ਡੋਰ ਬਣਾਉਣੀ, ਆਪ ਪਤੰਗ ਜਿੱਦਾਂ ਚੜਾਉਣਾ, ਤੇ ਜਾਣੀ ਸਕੂਲੋਂ ਆ ਕੇ ਸਾਡਾ ਇਹ ਕੰਮ ਹੁੰਦਾ ਵੀ ਚੱਲਦੀ ਪਤੰਗ ਤੂੰ ਚੜ੍ਹ ਜਾਈਏ ਕੋਠੇ ਤੇ।
ਅੱਛਾ ਬਾਈ। ਅੱਛਾ ਬਾਈ। ਬਾਈ ਨੂੰ ਸ਼ੌਂਕ ਹੈਗਾ ਪਤੰਗ ਚੜਾਉਣ ਦਾ?
ਬਹੁਤ ਜ਼ਿਆਦਾ।
ਹੁਣ ਵੀ ਸ਼ੌਂਕ ਆ?
ਬਹੁਤ, ਹੁਣ ਵੀ ਸ਼ੌਂਕ ਆ, ਹੁਣ ਵੀ ਚੰਡੀਗੜ੍ਹ ਚੜਾਉਂਦੇ ਸਪੈਸ਼ਲ ਬਸੰਤ ਨੂੰ ਉਹ।
ਅੱਛਾ ਬਾਈ।
ਹਾਂਜੀ।
ਬਾਈ ਕਿਵੇਂ ਆਪਾਂ ਗੱਲ ਕਰੀਏ, ਉਰੇ ਇਸ ਪਿੰਡ ਦੇ ਵਿੱਚ ਕਿਹੜੇ ਸਾਲ ਤੱਕ ਰਹੇ ਹੋ, ਕਿਹੜੇ ਸੰਨ ਤੱਕ ਰਹੇ?
ਉਹ ਤਕਰੀਬਨ ਮੇਰਾ 99 ਤੱਕ, 99 ਤੋਂ ਬਾਅਦ ਚੱਲ ਗਏ ਸੀ ਉਹ ਯੂਨੀਵਰਸਿਟੀ।
ਆਈਡੀਆ ਕੋਈ? ਯੂਨੀਵਰਸਿਟੀ ਚਲੇ ਗਏ।
ਹਾਂਜੀ, ਮੈਂ ਖੁਦ ਜਾਂਦਾ ਰਿਹਾ ਉੱਥੇ ਯੂਨੀਵਰਸਿਟੀ ਉਹਨਾਂ ਕੋਲ।
ਯੂਨੀਵਰਸਿਟੀ 'ਚ ਉਹ ਜਾਂਦੇ ਰਹੇ ਹੋ ਤੁਸੀਂ?
ਹਾਂਜੀ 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 ਹਾਂਜੀ।
ਅੱਛਾ, ਉੱਥੇ ਵੀ ਮਿਲਦੇ ਰਹੇ ਹੋ ਤੁਸੀਂ? ਅੱਛਾ
143 ਰੂਮ ਸੀਗਾ ਮੇਰੇ ਹਿਸਾਬ ਨਾਲ, ਮੈਨੂੰ ਯਾਦ ਜਿੰਨਾ ਕੁ ਯਾਦ ਆ ਉਹਨਾਂ ਦਾ ਰੂਮ ਨੰਬਰ ਹੈ ਨਾ, ਇਹਨਾਂ ਦੇ ਨਾ
ਅੱਛਾ ਅੱਛਾ
ਜੀ ਸੀ ਚੈਟਰਜੀ 143 ਹੋਸਟਲ ਨੰਬਰ 2 ਸੀ ਉਹਨਾਂ ਦਾ।
143 ਸੀ, 143 ਹੋਸਟਲ, ਹਾਂ ਹੋਸਟਲ ਨੰਬਰ ਨਾਲ ਯਾਦ ਆ ਮੈਨੂੰ।
ਅੱਛਾ ਬਾਈ, ਅੱਛਾ, ਉੱਥੇ ਵੀ ਗੱਲਬਾਤ ਮਤਲਬ ਤੁਸੀਂ ਕਰਦੇ ਰਹੇ, ਰਾਤ ਵਗੈਰਾ ਰਹੇ ਹੁੰਦੇ ਤੇ ਕਦੋਂ?
ਹਾਂਜੀ ਹਾਂਜੀ, ਮੈਂ ਜਾਂਦਾ ਰਿਹਾ। ਹਾਂਜੀ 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 ਹਾਂਜੀ
ਅੱਛਾ ਬਾਈ, ਤੇ ਬਾਈ ਉਰੇ ਪਿੰਡ ਦੇ ਵਿੱਚ ਕਦੋਂ ਕਈ ਕਹਿੰਦੇ ਨੇ ਵੀ ਬਚਪਨ ਤੋਂ ਥੋੜ੍ਹਾ ਜਿਹਾ ਮਾਹੌਲ ਹੁੰਦਾ ਗਾਉਣ ਵਜਾਉਣ ਦਾ, ਪਰਿਵਾਰ ਦੇ ਵਿੱਚ ਕੋਈ ਮਾਹੌਲ ਸੀ ਉਹਨਾਂ ਦੇ ਗਾਉਣ ਵਜਾਉਣ ਦਾ?
ਹਾਂਜੀ ਹਾਂਜੀ ਹਾਂਜੀ। ਉਹਨਾਂ ਦੇ ਤਾਇਆ ਜੀ ਸੀਗੇ ਤੇ ਉਹਨਾਂ ਦਾ ਸਟੇਟ ਸੈਕਟਰੀ ਚ ਹਰੀਆਂ ਬਿੱਲਾਂ, ਸਰਦਾਰ ਰਣਜੀਤ ਸਿੰਘ ਜੀ, ਬਾਬਾ ਨਿਹਾਲ ਸਿੰਘ ਦੇ ਹਰੀਆਂ ਬਿੱਲਾਂ ਗੁਰਦੁਆਰਾ ਸਾਡੇ ਇੱਥੇ ਗੁਰੂ ਹਰਿਰਾਏ ਸਾਹਿਬ ਜੀ ਦਾ, ਉੱਥੇ ਉਹਨਾਂ ਡੈਡੀ ਉਹਨਾਂ ਸ਼ੁਰੂ ਤੋਂ ਸੇਵਾ ਕਰਦੇ ਜੋੜਿਆਂ ਦੀ।
ਅੱਛਾ, ਹਾਂਜੀ, ਅੱਛਾ ਜੀ, ਅੱਛਾ ਜੀ, ਅੱਛਾ ਬਾਈ, ਨਹੀਂ ਗਾਉਂਦਾ ਤਾਂ ਨਹੀਂ ਸੀ ਪਰਿਵਾਰ ਦੇ ਵਿੱਚ ਕੋਈ?
ਹਾਂਜੀ, ਨਹੀਂ ਸੀਗਾ ਜਦ ਮਾੜਾ ਮੋਟਾ ਤਾਇਆ ਜੀ ਨੂੰ ਸੀਗਾ ਉਹਨਾਂ ਦੇ ਨੂੰ,
ਸਟੇਜ ਸੈਕਟਰੀ ਹੋਣ ਦੇ ਨਾਤੇ ਨਾ ਥੋੜੀ
ਅੱਛਾ, ਵੀ ਉਹ ਜੁੜੇ ਹੋਏ ਤੇ ਇਸ ਲਾਈਨ ਨਾਲ।
ਉਹਨਾਂ ਦੀ ਆਵਾਜ਼ ਬਹੁਤ ਬਹੁਤ ਵਧੀਆ ਆਵਾਜ਼ ਸੀ ਉਹਨਾਂ ਤਾਇਆ ਜੀ ਦੀ, ਸਟੇਟ ਸੈਕਟਰੀ ਤਾਂ ਹੀ ਉਹਨਾਂ ਬਣਾਇਆ ਸੀਗਾ।
ਬਾਈ ਉਹ ਗੱਲਾਂ ਬਾਤਾਂ ਕਰਦੇ ਹੁੰਦੇ ਕਈ ਵਾਰ ਵੀ ਮੈਂ ਦੇਖੂੰਗਾ ਇਸ ਲਾਈਨ ਦੇ ਵਿੱਚ, ਮਤਲਬ ਕਰੂੰਗਾ ਕੁਛ, ਅੱਗੇ ਵਧਣ ਦੀ ਕੋਸ਼ਿਸ਼ ਕਰੂੰਗਾ ਜਾਂ ਗਾਇਕ ਬਣੂੰਗਾ, ਕੋਈ ਕਰਦੇ ਸੀ ਗੱਲਾਂ ਬਾਤਾਂ?
ਹਾਂਜੀ ਹਾਂਜੀ, ਸ਼ੁਰੂ ਤੋਂ ਇੱਧਰ ਨੂੰ ਹੀ ਸੀਗਾ ਰੁਝਾਨ ਉਹਨਾਂ ਦਾ, ਸ਼ੁਰੂ ਤੋਂ ਹਾਰਮੋਨੀਅਮ ਲੈ ਕੇ ਲੱਗੇ ਰਹਿੰਦੇ ਸੀ ਆਪਣੇ ਚਵਾਰੇ ਦੇ ਉੱਪਰ ਰਿਆਜ਼ ਕਰਨ।
ਅੱਛਾ, ਉਰੇ ਵੀ ਵਧੀਆ ਵਜਾਉਂਦੇ ਤੇ ਹਾਰਮੋਨੀਅਮ ਵਗੈਰਾ?
ਬਹੁਤ ਵਧੀਆ, ਬਹੁਤ ਵਧੀਆ। ਪ੍ਰਭਾਤ ਫੇਰੀ ਤੇ ਸਭ ਤੋਂ ਜ਼ਿਆਦਾ ਪਹਿਲਾਂ ਸਟਾਰਟਿੰਗ ਪ੍ਰਭਾਤ ਫੇਰੀ ਤੋਂ ਹੋਈ, ਫਿਰ ਸਕੂਲ ਦੇ ਵਿੱਚ ਕਾਫੀ ਰੁਝਾਨ ਰਿਹਾ ਉਹਨਾਂ ਦਾ ਗਾਉਣ ਨੂੰ।
ਹਾਂ, ਕੋਈ ਐਸਾ ਕੋਈ ਗਾਣਾ ਹੋਵੇ ਜਿਹੜਾ ਬਚਪਨ ਦੇ ਵਿੱਚ ਗੁਣਗੁਣਾਉਂਦੇ ਹੋਣ, ਸੋ ਕੋਈ ਯਾਦ ਹੈ ਤੁਹਾਡੇ ਕੋਈ ਕਿਹੜਾ ਗਾਉਂਦੇ ਹੁੰਦੇ ਸੀ ਉਹ ਪਹਿਲਾਂ?
ਮੇਰੀ ਦੁਕਾਨ ਹੁੰਦੀ ਸੀ ਇੱਥੇ ਕੈਸਟਾਂ ਦੀ, ਮੈਂ ਰਿਕਾਰਡਿੰਗ ਕਰਦਾ ਸੀ ਬਿਜਲੀ ਦੀ ਦੁਕਾਨ ਦੇ ਨਾਲ, ਰਿਕਾਰਡਿੰਗ ਕਰਦਾ ਸੀ, ਤਾਂ ਉੱਥੇ ਫਿਰ ਲੱਗੇ ਰਹਿੰਦੇ ਆ ਕੇ ਸੁਣੀ ਜਾਣੇ ਆ ਉਹਨੀ ਜਿਹੜੇ ਵੀ ਆਉਣੀ ਕੈਸਟ ਨਵੀਂ ਉਹਨੀ
ਹਾਂ, ਅੱਛਾ, ਤੁਸੀਂ ਕੈਸਟਾਂ ਦਾ ਕੰਮ ਕਰਦੇ ਸੀ? ਕਿਹੜੇ ਗਾਣੇ ਸੁਣਦੇ ਸੀ ਜਾ ਕੇ?
ਜ਼ਿਆਦਾ
ਪਹਿਲਾਂ ਕਹਿਣਾ ਲਾ ਦੇ ਤਾਰੀ।
ਹਾਂ, ਤੁਹਾਡਾ ਨਾਂ ਤਾਰੀ ਆ?
ਨੁਸਰਤ ਫਤਿਹ ਅਲੀ ਖਾਨ ਦੀਆਂ
ਤੇ ਹਾਂਜੀ, ਨੁਸਰਤ ਫਤਿਹ ਅਲੀ ਕਵਾਲੀਆਂ ਜ਼ਿਆਦਾ ਸੁਣਦੇ ਸੀ।
ਕਵਾਲੀਆਂ ਉਹਨਾਂ ਉਹ ਤੇ ਜ਼ਿਆਦਾ ਸੀ,
ਅੱਛਾ, ਕਵਾਲੀਆਂ ਸੁਣਦੇ ਸੀ।
ਹਾਂਜੀ, ਬਹੁਤ ਕੈਸਟਾਂ ਸੀ ਉਹਨਾਂ ਕੋਲ।
ਬੜੀਆਂ ਕੈਸਟਾਂ ਰੱਖੀਆਂ ਹੁੰਦੀਆਂ ਸੀ ਉਹਨਾਂ ਜ਼ਿਆਦਾ ਉਹਨਾਂ ਤੋਂ
ਅੱਛਾ ਬਾਈ,
ਹਾਂਜੀ
ਕਰਨਾ।
ਤੇ ਅਗਰ ਆਪਾਂ ਗੱਲ ਕਰੀਏ ਬਾਈ ਹੁਣ ਕਿਵੇਂ ਜਿੰਦੇ ਲੱਗੇ ਪਏ ਨੇ ਘਰ ਨੂੰ, ਹੈ ਨਾ, ਤੇ ਇਹ ਤਾਲਾ ਕਦੋਂ ਤੋਂ ਲੱਗਿਆ ਹੋਇਆ ਉਰੇ?
ਹਾਂਜੀ ਹਾਂਜੀ। ਤਾਲਾ ਬਸ ਜਿੱਦਣ ਆ ਜਾਂਦੇ ਖੁੱਲ ਜਾਂਦਾ, ਮਹੀਨੇ ਕੁ ਬਾਅਦ ਆ ਜਾਂਦੇ ਉਹ ਚਾਚਾ ਜੀ।
ਉਹ ਪੂਰੇ ਪੱਕੇ ਤੌਰ ਤੋਂ ਕਦੋਂ ਸ਼ਿਫਟ ਹੋਏ ਨੇ ਉਰੋਂ ਇਹ?
ਉਰੋਂ ਹੋ ਗਏ 5-6 ਸਾਲ ਗਿਆ ਨੂੰ ਚੰਡੀਗੜ੍ਹ, ਜਿਹੜੇ ਫੈਮਿਲੀ ਸੀ ਬਾਕੀ ਫੈਮਿਲੀ ਭਾਜੀ ਹੁਣੀ ਪਹਿਲਾਂ ਤੋਂ ਆ।
ਉਹ ਤਾਂ ਪਹਿਲੀ ਉੱਥੇ ਨੇ।
ਹਾਂ, ਭਾਜੀ ਹੁਣੀ ਪਹਿਲਾਂ ਉੱਥੇ ਤੋਂ।
ਅੱਛਾ ਬਾਈ, ਬਾਈ ਦਾ ਵਿਆਹ ਹੋਇਆ ਹੈ ਬਾਈ ਦਾ?
ਹਾਂਜੀ ਹਾਂਜੀ, ਬੇਟੀ ਹੈ ਇੱਕ।
ਜਵਾਕ ਜੱਲੇ? ਅੱਛਾ, ਤੇ ਆਉਂਦੇ ਹੁੰਦੇ ਨੇ ਉਰੇ ਪਰਿਵਾਰ ਘਰ ਦਾ ਆਉਂਦਾ ਹੁੰਦਾ?
ਹਾਂਜੀ, ਸਾਰੇ ਸਾਰੇ ਆਉਂਦੇ ਆ।
ਸਾਰੇ ਆਉਂਦੇ ਨੇ।
ਹਾਂਜੀ ਹਾਂਜੀ।
ਅੱਛਾ, ਪਿੰਡ ਦੇ ਲੋਕਾਂ ਨਾਲ ਕਿਵੇਂ ਆ? ਕਿਉਂਕਿ ਕਈ ਵਾਰ ਬੰਦਾ ਕਲਾਕਾਰ ਬਣ ਜਾਂਦਾ, ਥੋੜਾ ਜਿਹਾ ਹਵਾ ਚ ਆ ਜਾਂਦਾ।
ਭਾਜੀ ਦੇਖਿਆ ਹੋਣਾ ਤੁਸੀਂ ਪਿੰਡ ਦਿਆਂ ਨੇ ਕਿੱਦਾਂ ਦਾ ਉਹਨਾਂ ਮਾਣ ਸਤਿਕਾਰ, ਅੱਜ ਤੱਕ ਮੇਰਾ ਖਿਆਲ ਨਹੀਂ ਕਿਸੇ ਪਿੰਡ 'ਚ ਇੱਦਾਂ ਕੀਤਾ ਹੋਣਾ।
ਹਾਂ, ਪਿੰਡ ਦੇ ਬਾਹਰ ਕੋ ਦੇਖਦੇ ਆ ਫੋਟੋ ਵਗੈਰਾ ਲੱਗੀ ਹੋਈ ਬਾਈ ਦੀ, ਹੈ
ਅਪ੍ਰੈਲ 'ਚ ਕਰਾਇਆ ਸੀ,
ਹਾਂਜੀ ਹਾਂਜੀ ਹਾਂਜੀ।
ਨਾ, ਬਾਹਰ ਅਗਰ ਪੱਗ ਲੱਗਿਆ।
ਤੇ ਬਾਕੀ ਮੇਰੇ ਕੋਲ ਵੀ ਹੈਗਾ ਬੈਨਰ ਪਿਆ, ਹੁਣ ਲੈ ਕੇ ਆਉਣਾ ਨਾਲ ਮੈਂ ਉਹਦਾ।
ਅੱਛਾ ਬਾਈ, ਹੋਰ ਪਿੰਡ ਦੇ ਵਿੱਚ ਅਖਾੜਾ ਵਗੈਰਾ ਵੀ ਲੱਗਿਆ ਉਹਨਾਂ ਦਾ?
ਹਾਂ, ਘਰ ਪਿਆ, ਮੈਂ ਦਿਖਾ ਨਾਲ ਤੁਹਾਨੂੰ। ਬਹੁਤ ਵਧੀਆ ਅਖਾੜਾ ਲੱਗ ਗਿਆ ਹੁਣ 19 ਅਪ੍ਰੈਲ ਨੂੰ, 17 ਅਪ੍ਰੈਲ ਨੂੰ, 17
ਅਪ੍ਰੈਲ 'ਚ ਹੀ ਹੋਇਆ ਸੀ। ਹਾਂ, ਉਹ 16, 17 ਅਪ੍ਰੈਲ 'ਚ ਹੋਇਆ ਸੀ,
ਅੱਛਾ ਬਾਈ, ਤੇ ਉਰੇ
ਅਪ੍ਰੈਲ ਨੂੰ
ਐਸੇ ਐਸੇ ਸਾਲ
ਕਿਸੇ ਕਲੱਬ ਨੇ ਬੁਲਾਏ ਸੀ ਜਾਂ ਉਹ ਆਪਦੇ ਤੌਰ ਤੇ ਫ੍ਰੀ ਲਾ ਕੇ ਗਏ ਨੇ?
ਆਪਣੇ ਤੌਰ ਤੇ ਫ੍ਰੀ ਲੱਗ ਗਏ।
ਆਪਣੇ ਤੌਰ 'ਤੇ ਕਰਕੇ ਗਏ।
ਅੱਛਾ, ਇਹ ਉਹਨਾਂ ਨੇ ਕਿਹਾ ਸੀ ਵੀ ਆਪਾਂ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਕਰੀਏ ਕੋਈ, ਜਾਂ ਪਿੰਡ ਦੇ ਲੋਕਾਂ ਦੀ ਡਿਮਾਂਡ ਸੀ ਬਾਈ?
ਹਾਂਜੀ, ਆਪਣੇ ਤੌਰ ਤੇ। ਹਾਂਜੀ, ਡਿਮਾਂਡ ਸੀ ਜੀ, ਡਿਮਾਂਡ ਸੀ ਪਿੰਡ ਦੇ ਲੋਕਾਂ ਦੀ, ਕਿਹਾ ਸੀ ਉਹਨਾਂ ਨੇ, ਪਹਿਲਾਂ ਵੀ ਕਹਿੰਦੇ ਸੀਗੇ, ਪਰ ਪਹਿਲਾਂ ਨਹੀਂ, ਜਗ੍ਹਾ ਨਹੀਂ ਸਿਲੈਕਟ ਹੋਣ ਦੇ ਕਰਕੇ।
ਅੱਛਾ, ਪਿੰਡ ਦੇ ਲੋਕਾਂ ਦੀ ਡਿਮਾਂਡ। ਹਾਂ ਬਾਈ,
ਇਸ ਵਾਰ ਵੀ ਕਣਕਾਂ ਵਢਾਈਆਂ, ਹਰੀਆਂ ਕਣਕਾਂ ਵਢਾ ਕੇ ਪ੍ਰੋਗਰਾਮ ਕੀਤਾ।
ਕਿੰਨੇ ਕੁ ਕਿੱਲਿਆਂ ਦੇ ਵਿੱਚ ਟੈਂਟ ਵਗੈਰਾ ਲਾਇਆ ਸੀ ਬਾਈ?
ਕੋਈ ਸੀਗੇ 10 ਕਿੱਲੇ, 10-12 ਖੇਤ ਹੋਣੇ, 12 ਖੇਤ ਹੋਣੇ।
ਅੱਛਾ, 10 ਕਿੱਲਿਆਂ ਦੇ ਵਿੱਚ। ਅੱਛਾ, ਤੇ ਇਹਨਾਂ ਦੇ ਕਿਹੜੇ ਭਰਾ ਨੇ ਬਾਈ, ਉਹ ਕੀ ਕੰਮ ਕਰਦੇ ਨੇ ਬਾਈ ਹੋਰਾਂ ਦੇ?
ਹਾਂਜੀ। ਉਹ ਕੈਨੇਡਾ ਟਰਾਲਾ।
ਟਰਾਲਾ ਚਲਾਉਂਦੇ ਕੈਨੇਡਾ ਦੇ ਵਿੱਚ।
ਚਲਾਉਂਦੇ ਆਪਣਾ ਹੀ ਆ।
ਤੁਸੀਂ ਗੱਲ ਕਰ ਰਹੇ ਸੀ ਕੋਈ ਵੀ ਗਾਉਂਦੇ ਵਗੈਰਾ ਵੀ ਨੇ ਉਹ?
ਉਹ ਗਾਉਂਦੇ ਨਹੀਂ ਵੈਸੇ, ਉਹਨਾਂ ਨੂੰ ਲਿਖਣ ਦਾ ਸ਼ੌਂਕ ਆ।
ਲਿਖਣ ਦਾ
ਉਹਨਾਂ ਨੇ ਇੱਕ ਲਿਖਿਆ ਹੋਇਆ, ਸ਼ਾਇਰ ਲਿਖਿਆ ਹੋਇਆ, ਪਿੰਡ ਦੀਆਂ ਜੂਹਾਂ।
ਹਾਂ।
MPhil Punjabi 'ਚ ਕੀਤੀ ਉਹਨਾਂ ਨੇ, ਉਹਦੇ ਵਿੱਚ ਫਿਰ
MPhil Punjabi ਕੀਤੀ ਆ।
ਅੱਛਾ
ਕੁਦਰਤੀ ਹੁੰਦਾ ਰੁਝਾਨ ਉਹਨਾਂ ਦਾ ਲਿਖਣ ਦੇ ਵਿੱਚ ਹੀ ਜ਼ਿਆਦਾ ਸੀ।
ਅੱਛਾ ਜੀ, ਲਿਖਦੇ ਸੀ।
ਦੋਵੇਂ ਭਰਾ ਪੜ੍ਹਨ 'ਚ ਹੁਸ਼ਿਆਰ ਸੀ।
ਅੱਛਾ ਜੀ।
ਔਰ ਸਤਿੰਦਰਪਾਲ ਦਾ ਤਾਂ ਥੋੜ੍ਹਾ ਆਪਣਾ ਵੱਖਰਾ ਹੀ ਸੀ ਨਾ ਸਟਾਈਲ ਹੀ, ਨਵੇਂ ਢੰਗ ਨਾਲ ਪੇਸ਼ ਕਰਨੀ ਚੀਜ਼, ਨਵੇਂ ਢੰਗ ਨਾਲ ਪੜ੍ਹਾਈ ਕਰਨੀ, ਵੱਖਰਾ ਅੰਦਾਜ਼ ਸੀ।
ਹਾਂ ਹਾਂ ਹਾਂ।
ਅਤੇ ਕੁਲਤਾਰ ਤਾਂ ਚਲੋ ਉਹ ਵੀ ਵਧੀਆ ਸੀ ਪੜ੍ਹਨ ਨੂੰ, MPhil music ਦੀ ਕੀਤੀ ਉਹਨਾਂ ਨੇ ਅਤੇ ਕੁਲਤਾਰ ਨੇ MPhil ਜਿਹੜੀ ਕੀਤੀ ਹੈ
ਅੱਛਾ ਬਾਈ।
ਪੰਜਾਬੀ।
ਪੰਜਾਬੀ ਲਿਟਰੇਚਰ 'ਚ ਕੀਤੀ ਆ। ਇਸ ਆਪਣੇ ਆਪਣੇ ਫੀਲਡ 'ਚ ਦੋਨੇ ਖਰੇ ਸੀ, ਵਧੀਆ ਸੀ, ਐਕਸਪਰਟ ਸੀ ਬੰਦੇ ਉਹ।
ਅੱਛਾ ਜੀ। ਤੇ ਇਹ ਘਰ ਕਿਹੜੇ ਸੰਨ ਚ ਬਣਿਆ, ਕਿੰਨੇ ਕੁ ਸਾਲ ਹੋ ਗਏ, ਪਤਾ ਕੁਛ?
ਇਹ ਬਣਿਆ ਹੋਣਾ ਜੀ ਕੋਈ 2010 ਚ।
ਅੱਛਾ, ਇਦੋਂ ਪਹਿਲਾਂ ਉਹਨਾਂ ਦਾ ਹੋਰ ਘਰ ਸੀ ਕੋਈ ਪਿੰਡ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ, ਪਿੰਡ ਦੇ ਵਿੱਚ ਸੀ।
ਉਹ ਉਹਨਾਂ ਨੇ ਛੱਡਤਾ, ਫਿਰ ਇੱਧਰ ਆ ਗਏ ਸੀ, ਬਾਹਰ ਆ ਗਏ ਸੀ ਛੱਡ ਕੇ ਉਹ।
ਹਾਂਜੀ ਹਾਂਜੀ ਹਾਂਜੀ।
ਉਹਦੇ ਕੀ ਹਾਲਾਤ ਨੇ ਬਈ ਘਰ ਦੇ ਇਸ ਟਾਈਮ?
ਵਧੀਆ, ਉਹ ਵੀ ਠੀਕ ਆ ਜੀ। ਹਾਂਜੀ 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 ਹਾਂਜੀ
ਠੀਕ ਆ ਰਹਿਣ, ਉਹ ਵੀ ਹੈ ਰਹਿਣ ਯੋਗ ਸਥਿਤੀ ਦੇ ਵਿੱਚ? ਅੱਛਾ, ਤੇ ਬਾਈ ਇਹਨਾਂ ਦੇ ਕਿਹੜੇ ਫਾਦਰ ਸਾਹਿਬ ਸੀ sartaaj ਬਾਈ ਹੋਰਾਂ ਦੇ, ਸਰਪੰਚ ਰਹੇ ਨੇ ਉਹ ਵੀ?
ਹਾਂਜੀ, ਸਰਪੰਚ ਰਹੇ ਪਿੰਡ ਦੇ।
ਕਿੰਨੇ ਕੁ ਸਾਲ ਪਹਿਲਾਂ?
5 ਸਾਲ ਉਹ ਰਹੇ ਜੀ ਮੇਰੇ ਖਿਆਲ 2 94 95 ਚ।
ਉਹ 94 94 94 95 'ਚ ਸੀਗੇ ਉਹ, ਫਿਰ ਜਿਹੜੇ 5 ਸਾਲ ਰਹੇ, ਬਹੁਤ ਵਧੀਆ ਸੀ ਸਰਪੰਚੀ, ਬੜਾ ਵਧੀਆ ਮਾਹੌਲ ਸੀ, ਬੜਾ ਵਧੀਆ ਠੀਕ ਠਾਕ
ਬਹੁਤ ਵਧੀਆ ਆਪਣੀ ਇੱਜ਼ਤ ਮਾਣ ਨਾਲ ਗਏ।
ਅੱਛਾ,
ਉਹ ਤੋਂ ਬਾਅਦ ਬਹੁਤ ਜ਼ੋਰ ਲਾਇਆ ਪਿੰਡ ਦੇ ਲੋਕਾਂ ਨੇ, ਨਹੀਂ ਉਹਨੇ ਨਹੀਂ ਖੜੇ ਹੋਏ ਦੁਬਾਰਾ।
ਸਾਰਾ ਵਧੀਆ ਟਾਈਮ ਆਪਣਾ ਉਹਨਾਂ
ਕਹਿੰਦੇ ਹੁਣ ਵੀ ਮੈਂ ਗੱਲ ਕਰ ਰਹੇ ਸੀ, ਕਹਿੰਦੇ ਹਰ ਮਹੀਨੇ ਉਹ ਆਉਂਦੇ ਨੇ ਵੈਸੇ ਵੀ ਕਿ ਹਾਂ ਆਉਂਦੇ ਨੇ ਗੇੜਾ ਮਾਰਨ, ਹੈ ਨਾ?
ਹਰੀਆਂ ਵੇਲਾਂ ਆਉਂਦੇ ਜੋੜਿਆਂ ਦੀ ਸੇਵਾ ਕਰਨ। ਹਾਂਜੀ ਹਾਂਜੀ।
ਤੇ ਬਾਈ ਆਹ ਉਹ ਸਾਹਮਣੇ ਕੀ ਲਿਖਿਆ ਹੋਇਆ, ਕਿਹੜਾ ਸਾਹਮਣੇ ਲਿਖਿਆ ਹੋਇਆ ਇਹਦਾ ਕੀ ਅਗਰ ਮਤਲਬ ਕੱਢਦੇ ਆਪਾਂ ਕੀ ਹੈ ਇਹਦਾ, ਕਿਉਂਕਿ ਕੋਈ ਫਾਰਸੀ ਫੂਰਸੀ ਲੱਗਦਾ ਇਹ।
ਫਿਰਦੌਸ। ਮੈਂ ਕੀ ਦੱਸਿਆ ਪਹਿਲਾਂ ਮੈਂ ਤੈਨੂੰ?
ਦਾ। ਜੰਨਤ ਇਹਦਾ ਅਸਲ 'ਚ ਨਾ
ਜੰਨਤ ਦਾ ਮੇਰਾ ਖਿਆਲ ਆ।
ਅੱਛਾ,
ਫਾਊਂਡ ਉਹ ਚੇਂਜ ਕਰਕੇ ਕੀ ਪਤਾ
ਮੇਰੇ ਹਿਸਾਬ ਨਾਲ
ਇਹ sartaaj ਬਾਈ ਦੇ ਘਰ ਦੇ ਬਾਹਰ ਤੁਸੀਂ ਕਿਹੜਾ ਦੇਖ ਰਹੇ ਹੋ ਫਿਰਦੋਸ਼ ਲਿਖਿਆ ਹੋਇਆ, ਲੱਗਦਾ ਐਵੇਂ ਹੈ ਇਹ ਦੂਰੋਂ ਦੇਖਣ ਨੂੰ ਲੱਗੂ ਉਰਦੂ ਲਿਖਿਆ, ਪਰ ਇਹ ਫਾਰਸੀ ਹੈ।
ਫਾਰਸੀ ਲਿਖੀ ਆ, ਫਾਰਸੀ।
ਫੌਂਟ ਚੇਂਜ
ਹਾਂ, ਫਾਰਸੀ ਆ।
ਇਹ ਇੰਗਲਿਸ਼ ਉਹ ਤਾਂ ਮੇਰੇ ਖਿਆਲ ਚ ਇੰਗਲਿਸ਼ ਹੈ ਯਾਰ ਇਹ।
ਕੀਤਾ ਨਾ, ਸਟਾਈਲ ਉਹਦਾ ਫਾਰਸੀ, ਇੰਗਲਿਸ਼ ਵਰਡ ਇੰਗਲਿਸ਼ ਦਾ, ਲੇਕਿਨ ਉਹ ਸਟਾਈਲ ਜਿਹੜਾ ਨਾ ਫੌਂਟ 'ਚ, ਹਾਂ ਸਟਾਈਲ ਥੋੜ੍ਹਾ ਫਾਰਸੀ ਸਟਾਈਲ, ਹਾਂ ਫਾਰਸੀ ਸਟਾਈਲ।
ਉਹ ਹਾਂ, ਉਹ ਸਟਾਈਲ ਜਿਹਾ ਥੋੜਾ ਲੱਗਦਾ ਵੀ ਉਰਦੂ ਲੈ ਲਓ, ਫਾਰਸੀ ਲਾ ਲਓ, ਥੋੜਾ ਉਦਾਂ ਦਾ ਲੱਗਦਾ ਹੈ ਨਾ।
ਹਾਂਜੀ।
ਤੇ ਬਾਈ ਹੁਣ ਅਗਰ ਆਪਾਂ ਗੱਲ ਕਰਦੇ ਹਾਂ, ਕਿਹੜਾ ਬਾਈ ਦੇ ਕਦੋਂ ਗਾਣੇ ਰਿਕਾਰਡ ਹੁੰਦੇ ਨੇ, ਕਿਹੜਾ ਗਾਣਾ ਉਹਨਾਂ ਦਾ ਪਹਿਲਾਂ ਹਿੱਟ ਹੋਇਆ, ਕਿਹੜਾ ਗਾਣਾ ਹਿੱਟ ਹੁੰਦਾ ਪਹਿਲਾਂ?
ਉਹਨਾਂ ਦਾ ਪਹਿਲਾਂ ਪਾਣੀ ਪੰਜਾਂ ਦਰਿਆਵਾਂ ਵਾਲਾ।
ਮੇਰੇ ਖਿਆਲ ਚ ਉਹ ਪਾਣੀ ਪੰਜਾਂ ਦਰਿਆਵਾਂ ਵਾਲਾ, ਹੈ ਨਾ? ਇਹ ਗਾਣੇ ਸੀ ਕਿਹੜੇ ਪਹਿਲਾਂ ਤੁਸੀਂ ਨੇ ਕਦੇ ਪਹਿਲਾਂ ਬਾਈ ਨੇ ਸੁਣਾਏ ਸੀ ਤੁਹਾਨੂੰ ਕਦੇ ਨਾਲ, ਜਾਂ ਹੋਰ ਯਾਦ ਹੋਣ ਕਦੇ ਕਿ ਗੁਣਗੁਣਾਏ ਹੋਣ ਤੁਹਾਡੇ ਨਾਲ ਬੈਠ ਕੇ, ਜਾਂ ਨਹੀਂ ਉੱਥੇ ਹੀ ਜਾ ਕੇ ਕਰਿਆ ਸਾਰਾ ਕੰਮ ਉਹਨਾਂ ਨੇ?
ਨਹੀਂ, ਪਹਿਲਾਂ ਇੱਥੇ ਪ੍ਰੋਗਰਾਮ ਹੁੰਦੇ ਸੀ ਵਿਆਹ, ਜਿੱਦਾਂ ਪਿੰਡ ਦੇ ਵਿੱਚ ਦੋ ਤਿੰਨ ਪ੍ਰੋਗਰਾਮ ਹੋਏ ਆਪਣੇ ਯਾਰਾਂ ਦੋਸਤਾਂ ਦੇ, ਉੱਥੇ ਭਾਜੀ ਹੁਣੀ ਕਰਤਾ।
ਅੱਛਾ, ਕਰਦੇ ਹੁੰਦੇ।
ਹਾਂਜੀ
ਅੱਛਾ, ਹੁਣ ਗੱਲਬਾਤ ਹੁੰਦੀ ਹੈ ਕੋਈ ਪਹਿਚਾਣ ਲੈਂਦੇ ਨੇ ਵੀ ਆਹ ਤਾਰੀ ਆ?
ਹਾਂਜੀ ਹਾਂਜੀ, ਦੂਰੋਂ ਜੀ ਦੂਰੋਂ।
ਨਹੀਂ ਹੁਣੇ ਆ 16 ਅਪ੍ਰੈਲ ਜਦੋਂ ਆਏ ਮਿਲੇ ਆ ਉਹ, 16 ਅਪ੍ਰੈਲ 'ਚ ਮਿਲਿਆ
ਆ ਹੁਣ ਪ੍ਰੋਗਰਾਮ ਤੇ ਜੱਫੀ ਪਾ ਕੇ ਮਿਲੇ ਜੀ ਸਾਨੂੰ।
ਕੋਈ ਉਹਨਾਂ ਦੇ ਕਈਆਂ ਇੱਕ ਗੱਲ ਕੀ ਕਿਹਾ ਕਦੋਂ ਮਿਲੇ ਤੁਹਾਨੂੰ ਇੰਨੇ ਸਮੇਂ ਮਗਰੋਂ, ਕੀ ਕਹਿ ਕੇ ਮਿਲੇ,
ਬੜਾ ਵਧੀਆ।
ਹਾਂਜੀ, ਉਹਨਾਂ ਨੂੰ ਚਾਹੀ ਇਹਨਾਂ ਦੀ ਜੀ, ਮੇਰੇ ਮੰਮੀ ਹੁਣੀ ਇੱਥੇ ਪੈਸੇ ਦਿੱਤੇ ਉਹਨਾਂ ਨੇ, ਪੱਗ ਦੇ ਵਿੱਚ ਲਾ ਲਏ।
ਕੀ ਕੀ ਕਿਹਾ ਉਹਨਾਂ ਨੇ ਕਦੋਂ ਮਿਲੇ sartaaj ਬਾਈ ਨੇ?
ਹਾਂਜੀ, ਇਹ ਤੋਂ ਵੱਡਾ ਮਾਣ ਕਿਹੜਾ ਹੁੰਦਾ।
ਅੱਛਾ, ਫੋਟੋ ਵਗੈਰਾ ਵੀ ਹੈਗੀ ਨੇ ਉਹਨਾਂ ਨਾਲ ਤੁਹਾਡੀਆਂ?
ਹਾਂਜੀ ਹਾਂਜੀ, ਹੈਗੀਆਂ ਹੈਗੀਆਂ।
ਅੱਛਾ, ਤੇ ਵੀ ਪਹਿਚਾਣਿਆ, ਜੱਫੀ ਪਾ ਕੇ ਮਿਲੇ ਤੁਹਾਨੂੰ।
ਪੂਰਾ ਪੂਰਾ ਜੀ।
ਸਟਾਰ ਬਣਨ ਤੋਂ ਬਾਅਦ ਕਿੰਨੇ ਕੁ ਵਾਰ ਮਿਲ ਚੁੱਕੇ ਹੁਣ ਤੱਕ ਉਹਨਾਂ ਨੂੰ?
ਮੈਂ ਕੋਈ 8-10 ਵਾਰ।
ਮੋਹਾਲੀ ਵਾਲੇ ਘਰੇ ਗਏ ਉਹਨਾਂ ਦੇ ਕਦੇ?
ਹਾਂਜੀ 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 ਹਾਂਜੀ।
ਅੱਛਾ, ਵੀ ਘਰ ਚ ਪਰ ਉਵੇਂ ਤਾਂ ਉਵੇਂ ਹੀ ਵਰਤਦੇ ਨੇ ਜਾਂ ਪਹਿਲਾਂ ਵਰਤਦੇ ਤੇ।
ਪੂਰਾ ਐਨ ਪੂਰਾ ਪੂਰਾ ਜੀ, ਪੂਰਾ ਖੁੱਲ੍ਹ ਕੇ, ਜੇ ਤੁਸੀਂ ਵੀ ਚੱਲ ਜਾਓਗੇ ਤੁਹਾਨੂੰ ਵੀ ਕੋਈ ਨਾ ਨਹੀਂ ਹੈਗੀ।
ਅੱਛਾ ਬਾਈ, ਵੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ, ਹੈ ਨਾ?
ਹਾਂਜੀ ਹਾਂਜੀ। ਨਹੀਂ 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 ਨਹੀਂ, ਜਿਹੜਾ ਮਰਜ਼ੀ ਚੱਲ ਜਾਏ।
ਅੱਛਾ, ਪਿੰਡ ਕਿੱਡਾ ਹੈਗਾ, ਕਿ ਕਿੰਨੀ ਕੁ ਵੋਟ ਆ ਪਿੰਡ ਦੇ ਵਿੱਚ?
ਪਿੰਡ ਦੀ ਹੋਣੀ ਆ ਜੀ 2400-2500 ਵੋਟ ਹੋਣੀ।
2400 ਵੋਟ ਹੈ, 22-2400 ਵੋਟ ਹੈਗੀ ਹਾਂ ਕਾਫੀ।
24-2500। ਤੇ ਸਰਪੰਚੀ ਦਾ ਮਾਹੌਲ ਆ, ਕੋਈ ਇਹਨਾਂ ਦੇ ਪਰਿਵਾਰ ਚੋਂ ਵੀ ਖੜਾ ਸਰਪੰਚੀ ਦੇ ਵਿੱਚ?
ਹਾਂਜੀ, ਉਹਨਾਂ ਦੇ ਤਾਇਆ, ਸਾਡੇ ਤਾਇਆ ਜੀ ਲੜਕਾ ਹਰਜਾਪ ਸਿੰਘ ਖੜਾ।
ਕੌਣ ਖੜਾ ਨੇ? ਇਹ ਤੁਹਾਡੇ ਪਰਿਵਾਰ ਚੋਂ ਹੈ।
ਹਾਂਜੀ ਹਾਂਜੀ।
ਤੇ ਉਹ ਟੋਟਲ ਕਿੰਨੇ ਬੰਦੇ ਖੜੇ ਨੇ ਪਿੰਡ ਦੇ ਵਿੱਚੋਂ?
ਟੋਟਲ ਤੇ ਪੰਚੀ ਦੇ ਤਾਂ 9 ਮੈਂਬਰ ਆ, ਵੈਸੇ ਖੜੇ ਤਾਂ ਵਾਰਡ 'ਚ, ਵਾਰਡਬੰਦੀ 'ਚ ਹੀ ਆ, ਉੱਦਾਂ 9 ਆ ਸਾਡੇ ਪਿੰਡ ਪੰਚ ਦੇ ਜਿਹੜੇ ਵਾਰਡ ਆ।
ਅੱਛਾ ਬਾਈ।
ਤੇ ਸਰਪੰਚੀ SC seat ਐਤਕੀ।
ਅੱਛਾ ਬਾਈ।
ਉੱਥੇ ਵੀ ਚਾਰ ਪੰਜ ਉਮੀਦਵਾਰ ਖੜੇ ਆ।
ਛੇ ਕੁ ਕੈਂਡੀਡੇਟ ਹੈਗੇ ਆ ਲੇਡੀਜ਼।
ਤਾਂ ਮਿੱਤਰੋ, ਧੰਨਵਾਦ ਬਾਈ ਗੱਲਬਾਤ ਕਰਨ ਵਾਸਤੇ, ਤੇ ਮਾਸਟਰ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤਾਂ ਇੱਕ ਵਾਰੀ ਭਾਈ ਫੇਰ ਆ ਜਿਹੜਾ ਘਰ ਆ ਦੇਖ ਲਓ ਤੁਸੀਂ, ਇਹ sartaaj ਬਾਈ ਦਾ ਇਹ ਘਰ ਆ ਜਿੱਥੋਂ ਹੁਣ ਛੱਡ ਕੇ ਗਏ ਨੇ ਇਹ, ਜਿੰਦੇ ਵਗੈਰਾ ਲੱਗੇ ਪਏ ਨੇ। ਹੁਣ ਚੱਲਦੇ ਹਾਂ ਆਪਾਂ ਇਹਨਾਂ ਦੇ ਤਾਰੀ ਬਾਈ ਨੂੰ ਕਹਾਂਗੇ ਕਿਹੜਾ ਪੁਰਾਣਾ ਘਰ ਆ ਜਿਹੜਾ, ਉਹ ਵੀ ਸਾਨੂੰ ਦਿਖਾਓ। ਉੱਥੇ ਚੱਲਦੇ ਹਾਂ ਬਾਈ ਹੋਰਾਂ ਨਾਲ। ਉਹ ਘਰ ਲੱਗਦਾ ਮੈਨੂੰ ਬਾਈ ਸਾਹਮਣੇ।
ਨਹੀਂ, ਉਹ ਸਾਡਾ ਪੁਰਾਣਾ ਘਰ ਆ।
ਅੱਛਾ।
ਆ ਤਾਂ ਨਹੀਂ ਸਾਹਮਣੇ ਵਾਲਾ ਜਿਵੇਂ ਕਾਲੇ ਜਿਹੇ ਗੇਟ ਵਾਲਾ?
ਨਹੀਂ, ਇਹ ਸਾਡਾ ਪੁਰਾਣਾ ਘਰ ਆ, ਇਹਦੀ ਬੈਕ ਸਾਈਡ ਤੇ ਭਾਜੀ ਦਾ।
ਅੱਛਾ।
ਇਹ ਸ਼ਿੰਦਾ ਭਾਜੀ ਆ, ਇਹ ਆਸਟ੍ਰੇਲੀਆ ਆ, ਇਹ ਘਰ ਵਾਲੇ।
ਅੱਛਾ, ਇਹ ਘਰ ਵਾਲੇ?
ਹਾਂਜੀ, ਹਾਂਜੀ।
ਅੱਛਾ, PhD ਵਾਲੇ ਕਈ ਬੰਦੇ ਨੇ ਤੁਹਾਡੇ ਪਿੰਡ 'ਚ?
ਮਤਲਬ ਪੜ੍ਹਿਆ ਲਿਖਿਆ।
ਸਭ ਤੋਂ ਪਹਿਲੀ PhD ਇਹਨਾਂ ਨੇ ਕੀਤੀ ਆ।
ਅੱਛਾ।
ਉਹ ਸਰਦਾਰ ਧਰਮ ਸਿੰਘ ਦੇ ਪੋਤੇ ਸੀ, ਉਹ ਹਰਬੰਸ ਸਿੰਘ ਦੇ ਲੜਕੇ ਸੀ।
ਅੱਛਾ, ਇਹਨਾਂ
ਉੱਪਰ ਚੱਕੀ ਨਾ, ਉੱਪਰ ਜਾ, ਉੱਪਰ ਜਾ।
ਬਾਹਰ ਵਾਗੇ ਹੋਣੇ।
ਉੱਪਰ ਜਾ, ਹੋਰ ਉੱਪਰ ਜਾਓ, ਅੱਗੇ ਨੂੰ ਹੋ ਗਏ। ਉਹ ਹਾਂ।
ਅੱਛਾ, ਇਹਨਾਂ ਨੇ ਕੀਤੀ ਸਭ ਤੋਂ ਫਿਰ ਵੱਡੇ ਸੀ ਕਾਫੀ sartaaj?
ਸਭ ਤੋਂ ਪਹਿਲਾਂ ਇਹਨਾਂ ਨੇ ਕੀਤੀ ਸੀ। ਹਾਂ, ਹਾਂਜੀ, ਇਹ ਨਾਰਵੇ ਆ ਸ਼ੁਰੂ ਤੋਂ ਰਹਿੰਦੇ।
ਅੱਛਾ।
ਇਹਨਾਂ ਦੇ ਜਿਹੜਾ ਡੈਡੀ ਦੇ ਦੋਸਤ ਆ ਨਾਲ ਪੜ੍ਹੇ ਹੋ ਆ, ਉਹਨਾਂ ਨੇ ਹਸਪੀਟਲ ਖੋਲ੍ਹਿਆ ਚੈਰੀਟੇਬਲ ਇੱਥੇ, ਦਲਜੀਤ ਸਿੰਘ ਹੁਣੀ। ਇਹ ਘਰ ਆ, ਇੱਧਰ ਆ, ਪਿੱਛੇ ਰਹੋ ਭਾਜੀ।
ਤਾਂ ਬਾਈ ਤਾਰੀ ਬਾਈ ਨੂੰ ਨਾਲ ਲੈ ਕੇ ਆਪਾਂ ਆ ਗਏ sartaaj ਬਾਈ ਦੇ ਪੁਰਾਣੇ ਘਰ। ਆਹ ਘਰ ਦਿਖਾ ਦੇ ਮਿੱਤਰਾ, ਤੇ ਇਹ satinder sartaaj ਬਾਈ ਦਾ ਪੁਰਾਣਾ ਘਰ ਆ, ਇਹੀ ਘਰ ਆ ਤਾਰੀ ਬਾਈ?
ਘਰ, ਹਾਂਜੀ, ਹਾਂਜੀ, ਹਾਂਜੀ।
ਤੇ ਚਵਾਰਾ ਕਹਿੰਦੇ ਸੀ, ਜਿਹੜੇ ਚਵਾਰੇ ਦੇ ਵਿੱਚ ਬੈਠ ਕੇ ਰਿਆਜ਼ ਕਰਦੇ ਸੀ, ਕਿਹੜਾ ਚਵਾਰਾ ਉਹ?
ਉਹ ਸਾਹਮਣੇ ਭਾਜੀ।
ਚਵਾਰਾ ਦਿਖਾ ਦੇ ਮਿੱਤਰਾ, ਚਵਾਰਾ ਉਹ ਸਾਹਮਣੇ ਰਿਹਾ ਜਿੱਥੇ ਰਿਆਜ਼ ਕਰਦੇ ਸੀ। ਬਾਈ, ਇਹ ਕਿੱਡਾ ਕੁ ਵੱਡਾ ਘਰ ਆ ਇਹ, ਕਿਹੜਾ ਇਹ ਆ?
ਇਹ ਹੁਣੇ ਆ ਜੀ, ਪੰਜ ਛੇ ਕਮਰੇ ਆ, ਇੱਕ ਆਹ ਆ, ਬੈਠਕ ਆ ਇੱਥੇ, ਤੇ ਇੱਕ ਰਸੋਈ ਸੀ, ਆਹ ਟਾਇਲਟ ਵਗੈਰਾ।
ਬਾਈ, ਉਰੇ ਕਿਹੜੇ ਸੰਨ ਤੋਂ ਕਿਹੜੇ ਸੰਨ ਤੱਕ ਰਿਹਾ ਬਾਈ? ਮਤਲਬ ਬਚਪਨ ਤੋਂ ਲੈ ਕੇ ਕਿਹੜੇ ਸੰਨ ਤੱਕ ਰਿਹਾ ਉਰੇ?
ਉਹ ਰਹੇ ਹੋਣੇ ਆ 99, 2000 ਤੱਕ।
ਫਿਰ ਉੱਥੇ ਵਾਗੇ ਪਰਲੇ ਪਾਸੇ।
ਹਾਂਜੀ, ਹਾਂਜੀ।
ਅੱਛਾ, ਉਹ ਬਚਪਨ ਇੱਥੇ ਹੀ ਬੀਤਿਆ ਇਸੇ ਘਰ ਦੇ ਵਿੱਚ, ਇਹੀ ਗਲੀਆਂ ਦੇ ਵਿੱਚ, ਅਗਰ ਆਪਾਂ ਗੱਲ ਕਰੀਏ ਨਾ, ਗਲੀਆਂ ਦੇ ਵਿੱਚ ਹੀ, ਹੈ ਨਾ?
ਹਾਂਜੀ, ਹਾਂਜੀ।
ਇੱਥੇ ਖੇਡਦੇ ਹੁੰਦੇ ਸੀ, ਯਾਦਾਂ ਹੈਗੀਆਂ?
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਹੁਤ।
ਅੱਛਾ ਬਾਈ, ਅਗਰ ਆਪਾਂ ਗੱਲ ਕਰੀਏ, ਤਾਰੀ ਚਾਬੀ ਹੈਗੀ ਯਾਰ ਇਹਦੇ ਘਰ ਦੀ?
ਚਾਬੀ ਤਾਂ ਹੈ, ਪਰ ਹੁਣ ਮੇਰੇ ਕੋਲ ਘਰ ਪਈ ਆ।
ਅੱਛਾ, ਚਾਬੀ ਹੈ ਨਹੀਂ ਬਾਈ ਕੋਲ ਇਸ ਟਾਈਮ ਜੇਬ ਦੇ ਵਿੱਚ ਬਾਈ ਕਹਿੰਦਾ। ਤੇ ਉਰੇ ਸਾਫ ਸਫਾਈ ਨਹੀਂ ਬਾਈ ਕਰਦੇ, ਕੀ ਚੱਕਰ ਆ?
ਭਾਜੀ, ਹੁਣ ਤੁਹਾਨੂੰ ਦੱਸਿਆ ਕੰਮ ਦੇ ਦਿਨ ਸੀਗੇ, ਬਰਸਾਤ, ਮੇਰੇ ਕੋਲ ਇਹ ਜ਼ਿੰਮੇਵਾਰੀ ਮੈਂ ਹੀ ਕਰਾਉਣਾ, ਪਹਿਲਾਂ ਵੀ ਮੈਂ ਹੀ ਕਰਾਈ।
ਅੱਛਾ, ਤੁਸੀਂ ਇਹ ਕਰਾਉਣੇ ਹੋ। ਅੰਦਰ ਦਾ ਜਿਹੜਾ ਮਾਹੌਲ ਆ ਬਾਈ, ਅੰਦਰ ਵੀ ਵੈਸੇ ਘਾਹ ਫੂਸ ਹੋ ਰਿਹਾ, ਕਿਉਂਕਿ ਜਦੋਂ ਰਹਿੰਦਾ ਨਹੀਂ ਹੁੰਦਾ ਨਾ ਬੰਦਾ, ਉਦੋਂ ਥੋੜੀ ਜਿਹੀ ਫਿਰ ਐਂ ਹੋ ਜਾਂਦਾ ਮਾਹੌਲ, ਪੁਰਾਣਾ ਘਰ ਆ ਨਾ।
ਉਹ ਕਰਕੇ ਹਟੇ 2 ਮਹੀਨੇ ਪਹਿਲਾਂ। ਅੱਛਾ। ਫਿਰ ਬਰਸਾਤ ਕਰਕੇ ਫਿਰ ਹੋ ਜਾਂਦੀ।
ਫਿਰ ਹੋ ਜਾਂਦਾ, ਘਾਹ ਫੂਸ ਹੋ ਜਾਂਦਾ ਹੈ ਨਾ। ਤੇ ਇਹ ਰੱਖਿਆ ਹੋਇਆ ਉਹਨਾਂ ਦੀ ਯਾਦ ਦੇ ਤੌਰ ਤੇ ਰੱਖ ਰੱਖਿਆ, ਨਹੀਂ ਤਾਂ ਅੱਜ ਕੱਲ ਪੁਰਾਣੀਆਂ ਚੀਜ਼ਾਂ ਨੂੰ ਅਗਲਾ ਢਾਹ ਵਗੈਰਾ ਦਿੰਦਾ, ਇਹਨੇ ਰੱਖ ਰੱਖਿਆ।
ਹਾਂਜੀ, ਹਾਂਜੀ।
ਤੁਹਾਡਾ ਘਰ ਇਹਦੇ ਪਿੱਛੇ ਦੀ ਨਾਲ?
ਨਾਲ, ਹਾਂਜੀ। ਸਾਡੇ ਚਾਰ ਘਰ ਇਕੱਠੇ ਆ, ਮੇਰੀ ਮਾਸੀ ਜੀ, ਸਾਡੇ ਚਾਰ ਘਰ ਆ ਟੱਬਰ ਦੇ।
ਤੁਸੀਂ ਸਕੇ ਚਾਚੇ ਚੋਂ?
ਸਕੇ ਹੀ ਆ ਅਸੀਂ।
ਅੱਛਾ, ਘਰਾਂ ਚੋਂ ਕਹਿ ਲਈਏ ਅਗਰ ਆਪਾਂ।
ਸਾਡੇ ਬਾਬੇ ਦਾਦੇ ਸਾਰੇ ਇੱਦਾਂ ਇਕੱਠੇ ਆ।
ਅੱਛਾ, ਇਕੱਠੇ ਸਕਿਆਂ ਚ ਹੀ ਹੋ ਤੁਸੀਂ। ਹਾਂਜੀ। ਤੇ ਅਗਰ ਆਪਾਂ ਬਾਈ ਗੱਲ ਕਰੀਏ ਤਾਂ ਬਾਈ ਨੇ ਘਰ ਦਿਖਾਤਾ ਪੁਰਾਣਾ ਜਿਹੜਾ ਘਰ ਆ, ਪੁਰਾਣਾ ਘਰ ਦੇਖ ਲਓ ਤੁਸੀਂ, ਉਹ ਸਾਹਮਣੇ ਹੈਗਾ ਚਵਾਰਾ, ਚਵਾਰੇ ਦੇ ਵਿੱਚ ਬੈਠ ਕੇ
ਦਾਦਾ ਦਾਦੀ ਸਾਡੇ, ਪੜਦਾਦਾ ਜੀ, ਮੇਰੇ ਪੜਦਾਦੀ ਜੀ ਸਾਰੇ ਦੇਖੇ ਹੋਏ ਆ ਬਾਈ ਨੇ।
ਅੱਛਾ ਬਾਈ।
ਹਾਂਜੀ।
ਠੀਕ ਆ। ਬਾਈ ਕਹਿੰਦਾ ਤਾਰੀ ਬਾਈ ਆ ਨਾਲ, ਤਾਰੀ ਕਹਿੰਦਾ ਉਹ ਉੱਥੇ ਬਚਪਨ ਬੀਤਿਆ ਸਾਡਾ ਸਾਹਮਣੇ ਚਵਾਰੇ ਦੇ ਵਿੱਚ, ਕਹਿੰਦਾ ਉੱਥੇ ਬਾਈ ਰਿਆਜ਼ ਕਰਦੇ ਸੀ, ਹਾਰਮੋਨੀਅਮ ਵਗੈਰਾ ਜਿਹੜਾ ਹੁੰਦਾ ਸੀ ਉੱਥੇ ਹੀ ਰੱਖਿਆ ਹੁੰਦਾ ਸੀ ਬਾਈ ਦਾ, ਤੇ ਤਾਂ ਮਿੱਤਰੋ, ਹੋਰ ਕੋਈ ਗੱਲਬਾਤ ਆ ਰਹੀ ਜਾਂਦੇ ਜਾਂਦੇ?
ਹਾਂਜੀ, ਹਾਂਜੀ, ਹਾਂਜੀ। ਮੇਰੇ ਬਾਬਾ ਜੀ ਵੀ ਉਹਨਾਂ ਦਾ ਸ਼ੋਅ ਦੇਖ ਕੇ ਗਏ ਆ, ਹੁਣੇ ਡੈਥ ਹੋਈ ਉਹਨਾਂ ਦੀ ਰੱਖੜੀ ਤੋਂ ਦਿਨ ਪਹਿਲਾਂ।
ਅੱਛਾ।
ਲਾਸਟ ਸ਼ੋਅ ਉਹਨਾਂ ਦਾ ਦੇਖ ਕੇ ਗਏ।
ਆ ਉਰੇ?
ਹਾਂਜੀ।
ਅੱਛਾ।
99 ਸਾਲ ਦੀ ਉਮਰ 'ਚ ਗਏ।
ਅੱਛਾ।
ਹਾਂਜੀ।
ਅੱਗੇ ਬੈਠ ਕੇ ਦੇਖਿਆ ਸ਼ੋਅ ਉਹਨਾਂ ਨੇ?
ਪੂਰਾ ਪੂਰਾ ਜੀ, ਪੂਰਾ ਐਨ।
ਅੱਛਾ, ਪੂਰਾ ਆਨੰਦ ਲੈਤਾ ਪੂਰਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ ਬਾਈ। ਤਾਂ ਅਗਰ ਆਪਾਂ ਗੱਲ ਕਰੀਏ, ਪਿੰਡ ਦਾ ਨਾਮ ਬਹੁਤ ਉੱਚਾ ਕਰਤਾ ਤੁਹਾਡਾ।
ਮੇਰੇ ਬਾਬਾ ਜੀ ਦਰਸ਼ਨ ਸਿੰਘ ਜੀ, ਸਰਦਾਰ ਦਰਸ਼ਨ ਸਿੰਘ, ਕਾਫੀ ਉਹਨਾਂ ਦੀ ਬਣੀ ਹੋਈ ਸੀ ਪਿੰਡ 'ਚ।
ਅੱਛਾ ਬਾਈ।
ਹਾਂਜੀ, ਹਾਂਜੀ।
ਠੀਕ ਆ ਬਾਈ। ਤੇ ਬਾਈ ਮੈਨੂੰ ਦੱਸ ਰਿਹਾ ਸੀ, ਕਹਿੰਦਾ ਇੱਧਰ ਇੱਕ ਘਰ ਆ ਨਾਲ, ਕਹਿੰਦਾ ਪਹਿਲੀ PhD ਇਹ ਘਰ ਵਾਲੇ ਦੇ ਮੁੰਡੇ ਨੇ ਕਰੀ ਸੀ। ਇਹੀ ਦੱਸ ਰਹੇ ਸੀ?
ਹਾਂਜੀ, ਹਾਂਜੀ, ਸੁਰਿੰਦਰ ਸਿੰਘ, ਹਨਾ ਰਾਮਪਾਲ ਭਾਜੀ? ਸੁਰਿੰਦਰ ਹੀ ਨਾਂ ਸੀ ਇਹਦਾ? ਸ਼ਿੰਦਾ।
ਸੁਰਿੰਦਰ ਸਿੰਘ, ਸਿੰਦਾ ਭਾਜੀ ਕਹਿੰਦੇ ਅਸੀਂ, ਸੁਰਿੰਦਰ ਸਿੰਘ ਜੀ।
ਅੱਛਾ,
ਉਹ ਇਹ ਸੀਗੇ ਮੈਡੀਕਲ ਚ। ਅੱਛਾ ਬਾਈ। ਮੈਂ ਕਿਹਾ BSc university ਕੀਤੀ, ਪੰਜਾਬ ਯੂਨੀਵਰਸਿਟੀ ਇਹਨਾਂ ਨੇ।
ਅੱਛਾ ਬਾਈ।
ਫਿਰ ਇਹ ਗਏ, ਫਿਰ ਇਹਨਾਂ ਨੇ PhD ਵੀ ਉੱਥੋਂ ਕੀਤੀ। ਇਹ ਵੀ ਬਹੁਤ ਕਰੀਬ ਇਹ ਆਸਟ੍ਰੇਲੀਆ ਮਾਈਗ੍ਰੇਟ ਹੋ ਗਏ ਫਿਰ।
ਇਹ ਹੁਣ ਕਿੱਥੇ ਵਗ ਗਏ ਬਾਈ ਇਹ? ਬਾਈ, ਉਰੇ ਇਸ ਏਰੀਏ ਦੇ ਵਿੱਚ ਅਗਰ ਆਪਾਂ ਗੱਲ ਕਰਦੇ ਆ ਨਾ, ਤਾਂ ਜਲੰਧਰ ਹੋ ਗਿਆ, ਕਿਵੇਂ ਹੁਸ਼ਿਆਰਪੁਰ ਹੋ ਗਿਆ, ਥੋੜੇ ਬਾਹਰ ਬਹੁਤ ਗਏ ਨੇ, ਘਾਹ ਜਿਹੜੇ ਹੋਏ ਪਏ ਨੇ ਘਰਾਂ ਦੇ ਵਿੱਚ, ਕੋਠਿਆਂ ਤੇ ਘਾਹ ਉੱਗੇ ਪਏ ਨੇ ਲੋਕਾਂ ਦੇ, ਬਾਹਰ ਵਗ ਗਏ ਵੱਡੀ ਵੱਡੀ ਕੋਠੀਆਂ।
ਸਾਡਾ ਭਾਜੀ ਏਰੀਆ ਜਿੱਦਾਂ ਬਹੁਤ ਪੜ੍ਹਾਈ ਵਾਲਾ ਜਿੱਦਾਂ ਵਾ, ਜਿੱਦਾਂ ਜ਼ਮੀਨਾਂ ਘੱਟ।
ਪੜ੍ਹੇ ਲਿਖੇ ਬਹੁਤ ਨੇ।
ਪੜ੍ਹੇ ਲਿਖੇ ਜ਼ਿਆਦਾ ਆ, ਹਾਂਜੀ। ਤੇ ਹੁਸ਼ਿਆਰਪੁਰ ਜਿੱਦਾਂ ਏਰੀਆ ਤੁਹਾਨੂੰ ਸੁਣਿਆ ਹੋਣਾ ਤਕਰੀਬਨ ਸਭ ਤੋਂ ਮੂਹਰੇ ਹੀ ਆ, ਫਾਸਟ ਆ।
ਠੀਕ ਆ ਬਾਈ।
ਹਾਂਜੀ।
ਤਾਂ ਤਾਰੀ ਬਾਈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ।
ਠੀਕ ਆ ਭਾਜੀ।
ਠੀਕ ਆ ਮਾਸਟਰ ਜੀ, ਤੁਹਾਡਾ ਵੀ ਧੰਨਵਾਦ।
ਸ਼ੁਕਰੀਆ ਜੀ, ਸ਼ੁਕਰੀਆ ਤੁਹਾਡਾ।
ਤਾਂ ਮਿੱਤਰੋ, ਵੀਡੀਓ ਨੂੰ ਕਰ ਦਿਓ ਸ਼ੇਅਰ, ਧੰਨਵਾਦ।